ਭਾਰਤ ਵਿੱਚ ਪਹਿਲੀ ਰੋਟੀ ਗਊ ਮਾਤਾ ਨੂੰ ਦੀ ਪਰੰਪਰਾ ਨੂੰ ਸਥਾਪਿਤ ਕਰਨ ਨੂੰ ਯਤਨਸ਼ੀਲ ਸੰਸਥਾ ਸਨਾਤਨ ਧਰਮ ਸੁਰੱਖਿਆ ਪਰਿਸ਼ਦ ਦੇ ਰਾਸ਼ਟਰੀ ਪ੍ਰਧਾਨ ਪਰਮ ਸ਼੍ਰੀ ਕ੍ਰਿਸ਼ਨ ਭਗਤ, ਪ੍ਰਸਿੱਧ ਗਊ ਕਥਾਵਾਚਕ, ਗਊ ਸੇਵਕ ਪੰਡਿਤ ਅਵਨ ਕੁਮਾਰ ਪਰਾਸ਼ਰ ਨੇ ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਸਰਦੀਆਂ ਦੇ ਦਿਨਾਂ ਵਿੱਚ ਗਊਆਂ ਦੀ ਸੇਵਾ ਲਈ ਸਮਰੱਥਾ ਅਨੁਸਾਰ ਕੰਬਲ ਦਾਨ ਕਰਨ ਅਤੇ ਸੜਕ ਵਾਲੀਆਂ ਗਊਆਂ ਲਈ ਹਰੇ ਚਾਰੇ, ਗੁੜ, ਸ਼ੱਕਰ, ਦਵਾਈਆਂ ਅਤੇ ਸਾਫ਼ ਪਾਣੀ ਦਾ ਲੰਗਰ ਲਗਾਉਣ। ਆਪਣੇ ਆਪਣੇ ਸੰਪਰਕ ਵਾਲੇ ਚੁਣੇ ਹੋਏ ਰਾਜਨੀਤਿਕ ਪ੍ਰਤੀਨਿਧੀ, ਚਾਹੇ ਉਹ ਸੱਤਾਧਾਰੀ ਪਾਰਟੀ ਦੇ ਹੋਣ, ਚਾਹੇ ਉਹ ਵਿਰੋਧੀ ਪਾਰਟੀ ਦੇ ਹੋਣ, ਚਾਹੇ ਉਹ ਸਰਕਾਰੀ ਅਫਸਰ ਹੋਣ, ਉਹਨਾਂ ਨੂੰ ਬੇਨਤੀ ਕਰਨ ਲਈ ਕਿਹਾ ਕਿ 2016 ਤੋਂ ਹਰ ਰੋਜ਼ ਕਰੋੜਾਂ ਰੁਪਏ ਅਤੇ ਹਜੇ ਤੱਕ ਖਰਬਾਂ ਰੁਪਏ ਦਾ ਕਾਓ ਸੈਸ ਸਾਡੀਆਂ ਗਊਸ਼ਾਲਾ ਨੂੰ ਨਹੀਂ ਮਿਲ ਰਿਹਾ। ਸਾਡੀਆਂ ਗਊਆਂ ਅਤੇ ਨੰਦੀ ਮਹਾਰਾਜ ਜੀ ਸੜਕ ਤੇ ਭੁੱਖੇ ਪਿਆਸੇ ਤੇ ਬਿਮਾਰ ਅਤੇ ਜ਼ਖਮੀ ਕਿਉਂ ਹਨ? ਇਹ ਸਵਾਲ ਬੜੀ ਵਿਨਮਰਤਾ ਅਤੇ ਪੁਰਜ਼ੋਰ ਤਰੀਕੇ ਨਾਲ ਪੁੱਛੇ ਜਾਣ।
ਜੈ ਗਊ ਮਾਤਾ, ਜੈ ਗੋਪਾਲ, ਕੇਸ਼ਵ ਮਾਧਵ, ਦੀਨ ਦਿਆਲ। ਮੇਰਾ ਨਾਮ ਗਊ ਸੇਵਕ ਪੰਡਿਤ ਅਵਨ ਕੁਮਾਰ ਪਰਾਸ਼ਰ ਹੈ। ਮੈਂ ਬਹੁਤ ਪ੍ਰਤਿਸ਼ਠਿਤ ਨਿਊਜ਼ ਚੈਨਲ Fastway ਦੇ ਰਾਹੀਂ ਸਾਰੇ ਸਮਾਜ ਨੂੰ, ਸਾਰੀ ਸੰਗਤ ਨੂੰ, ਸਾਰੀ ਮੰਦਰ ਕਮੇਟੀਆਂ ਨੂੰ, ਜਾਗਰਣ ਕਮੇਟੀਆਂ ਨੂੰ, ਲੰਗਰ ਕਮੇਟੀਆਂ ਨੂੰ ਔਰ ਜਿੰਨੀਆਂ ਵੀ ਧਾਰਮਿਕ ਕਮੇਟੀਆਂ ਪ੍ਰਯਾਸ ਕਰ ਰਹੀਆਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਬਹੁਤ ਭਿਅੰਕਰ ਸਰਦੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਤੇ ਸਾਨੂੰ ਸਾਰਿਆਂ ਨੂੰ ਇਹ ਪ੍ਰਯਾਸ ਕਰਨਾ ਚਾਹੀਦਾ ਕਿ ਸਾਡੇ ਘਰ 'ਚ ਜਿਹੜੇ ਵੀ ਕੰਬਲ ਐਕਸਟਰਾ ਨੇ, ਜਿਨ੍ਹਾਂ ਨੂੰ ਅਸੀਂ ਯੂਜ਼ ਨਹੀਂ ਕਰ ਰਹੇ, ਉਹ ਕੰਬਲ ਆਪਣੇ ਨਜ਼ਦੀਕੀ ਗਊਸ਼ਾਲਾ ਨੂੰ ਪਹੁੰਚਾਉਣ, ਤਾਂ ਕਿ ਉਹ ਕੰਬਲ ਜਿਹੜੇ ਗਊਆਂ ਦੇ ਉੱਤੇ, ਨੰਦੀ ਮਹਾਰਾਜ ਜੀ ਦੇ ਉੱਤੇ ਪੈਣ ਔਰ ਉਹਨਾਂ ਦਾ ਸਰਦੀ ਤੋਂ ਬਚਾਅ ਹੋ ਸਕੇ। ਔਰ ਮੈਂ ਸਾਰੇ ਸਮਾਜ ਨੂੰ ਇਸ ਦੇ ਨਾਲ ਨਾਲ ਇਹ ਵੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਆਪਣੇ ਆਪਣੇ ਸਤਰ ਤੇ ਜਿਨ੍ਹਾਂ ਦੇ ਜਿੱਥੇ ਵੀ ਸੰਪਰਕ ਨੇ ਔਰ ਜਿਨ੍ਹਾਂ ਦੇ ਜਿਹੜੇ ਵੀ ਪਰਿਚਿਤ ਨੇ, ਚਾਹੇ ਚੁਣੇ ਹੋਏ ਪ੍ਰਤੀਨਿਧੀ ਨੇ, ਪਕਸ਼ ਦੇ ਪ੍ਰਤੀਨਿਧੀ ਨੇ ਚੁਣੇ ਹੋਏ, ਵਿਪਕਸ਼ ਦੇ ਪ੍ਰਤੀਨਿਧੀ ਨੇ ਚੁਣੇ ਹੋਏ, ਕੋਈ ਅਧਿਕਾਰੀ ਨੇ, ਉਹਨਾਂ ਨੂੰ ਸਵਾਲ ਪੁੱਛਣੇ ਸ਼ੁਰੂ ਕਰੋ ਕਿ 2016 ਤੋਂ ਅੱਜ 2025 ਤੱਕ 9 ਸਾਲਾਂ ਦੇ ਵਿੱਚ ਹਰ ਰੋਜ਼ ਕਰੋੜਾਂ ਰੁਪਏ ਤੇ ਹਜੇ ਤੱਕ ਖਰਬਾਂ ਰੁਪਏ ਦਾ ਜਿਹੜਾ ਕਾਊ ਸੈਸ ਜਾ ਚੁੱਕਿਆ ਵੈ, ਉਹ ਕਿਹੜੇ ਖੁੱਡ ਦੇ ਵਿੱਚ ਉਹ ਵਾੜਨ ਦੇ ਨੇ, ਕਿਹੜੇ ਟੋਏ ਦੇ ਵਿੱਚ ਪਾਉਂਦੇ ਪਏ ਨੇ ਜਾਂ ਕਿੱਥੇ ਉਹਨੂੰ ਅੱਗ ਲਾ ਕੇ ਫੂਕਣ ਦੇ ਨੇ, ਕਿਉਂਕਿ ਉਹ ਕਾਊ ਸੈਸ ਨਾ ਤੇ ਸਾਡੀਆਂ ਗਊਆਂ ਤੱਕ ਪਹੁੰਚਦਾ ਪਿਆ, ਨਾ ਸਾਡੀਆਂ ਗਊਸ਼ਾਲਾਵਾਂ ਤੱਕ ਪਹੁੰਚਦਾ ਪਿਆ। ਔਰ ਅਰਬਾਂ ਰੁਪਏ ਸਮਾਜ ਦੇ ਦੁਆਰਾ ਦੇਣ ਤੋਂ ਬਾਵਜੂਦ ਵੀ ਸਾਡੀਆਂ ਗਊਆਂ ਸੜਕਾਂ ਤੇ ਨੇ, ਭੋਜਨ ਦੀ ਤਲਾਸ਼ 'ਚ ਕੂੜੇ ਦੇ ਢੇਰ 'ਚ ਜਾਂਦੀਆਂ ਪਈਆਂ ਨੇ, ਉਰਲੀ ਲੱਗਾ ਬੇਹਾ ਖਾਣਾ ਖਾਣ ਤੇ ਮਜਬੂਰ ਨੇ। ਔਰ ਉਸ ਕਚਰੇ ਦੇ ਢੇਰ ਦੇ ਵਿੱਚ ਜਿਹੜੀਆਂ ਬੋਲ ਨਹੀਂ ਸਕਦੀਆਂ ਗਊਆਂ ਸਾਡੀਆਂ, ਉਹ ਜ਼ਖਮੀ ਹੋ ਰਹੀਆਂ ਨੇ ਕੱਚ ਤੋਂ, ਬਲੇਡ ਤੋਂ, ਜੰਗ ਲੱਗੇ ਕਿੱਲਾਂ ਤੋਂ ਔਰ ਨਾਲ ਦੀ ਨਾਲ ਭੋਜਨ ਦੀ ਤਲਾਸ਼ ਦੇ ਵਿੱਚ ਉਰਲੀ ਲੱਗੇ ਖਾਣੇ ਦੇ ਨਾਲ ਨਾਲ ਪੋਲੋਥੀਨ ਉਹਨਾਂ ਦੇ ਸਰੀਰ 'ਚ ਪ੍ਰਵੇਸ਼ ਹੋ ਰਿਹਾ ਹੈ। ਗਰੁੜ ਪੁਰਾਣ 'ਚ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਸਪਸ਼ਟ ਮਾਰਗਦਰਸ਼ਨ ਹੈ, ਗੋ ਸੇਵਕ ਜੀਵ ਆਤਮਾ ਦੀ ਹੀ ਵੈਤਰਨੀ ਨਦੀ ਪਾਰ ਹੋਣੀ ਹੈ। ਔਰ ਅਸੀਂ ਸਾਰੇ ਜਿਹੜੇ ਵੀ ਪੂਜਾ ਪਾਠ ਕਰ ਰਹੇ ਹਾਂ, ਜਪ ਤਪ ਕਰ ਰਹੇ ਹਾਂ, ਯੱਗੇ ਦਾਨ ਕਰ ਰਹੇ ਹਾਂ, ਇਹ ਸਾਰੇ ਉਨੀ ਦੇਰ ਤੱਕ ਨਿਸ਼ਫਲ ਨੇ, ਇਹਨਾਂ ਦਾ ਸਾਨੂੰ ਕੋਈ ਫਲ ਨਹੀਂ ਮਿਲਣਾ ਜਿੰਨੀ ਦੇਰ ਤੱਕ 33 ਕੋਟੀ 33 ਪ੍ਰਕਾਰ ਦੇ ਦੇਵੀ ਦੇਵਤਾ ਧਾਰਨ ਕਰਨ ਵਾਲੇ ਸਾਡੇ ਗਊ ਮਾਤਾ ਜੀ ਔਰ ਸਾਡੇ ਭੋਲੇਨਾਥ ਜੀ ਦੀ ਸਾਖਸ਼ਾਤ ਸਵਾਰੀ ਸਾਡੇ ਨੰਦੀ ਮਹਾਰਾਜ ਜੀ ਸੜਕ ਤੇ ਬਿਨਾਂ ਭੋਜਨ ਦੇ, ਬਿਨਾਂ ਪਾਣੀ ਦੇ ਔਰ ਸ਼ਰਨ ਦੇ ਅਭਾਵ 'ਚ ਖੁੱਲ੍ਹੇ ਆਸਮਾਨ 'ਚ ਮੌਸਮ ਦੀ ਕਠੋਰਤਾ ਸਹਿ ਕੇ ਜਿਹੜਾ ਬਹੁਤ ਕਸ਼ਟਦਾਇਕ ਔਰ ਬੜਾ ਹੀ ਭਿਅੰਕਰ ਜਿਹੜਾ ਜੀਵਨ ਬਿਤਾ ਰਹੇ ਨੇ, ਉਨੀ ਦੇਰ ਤੱਕ ਸਾਨੂੰ ਕਿਸੇ ਵੀ ਆਪਣੇ ਸਤਕਰਮ ਦਾ ਫਲ ਨਹੀਂ ਮਿਲਣਾ ਜਿੰਨੀ ਦੇਰ ਤੱਕ ਅਸੀਂ ਸਾਰੇ ਜਾਣੇ ਮਿਲ ਕੇ ਜ਼ੋਰ ਲਗਾ ਕੇ ਸਰਕਾਰ ਦੇ ਅੱਗੇ ਔਰ ਜਿੱਥੇ ਜਿੱਥੇ ਜੋ ਵੀ ਸੁਯੋਗਯ ਪਲੇਟਫਾਰਮ ਹੈ, ਉਹਨਾਂ ਦੇ ਅੱਗੇ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਇਹ ਮੰਗ ਕਰੀਏ ਕਿ ਸਮਾਜ ਦਾ ਦਿੱਤਾ ਪੈਸਾ ਗਊਆਂ ਤੱਕ ਪਹੁੰਚਾਉਣ ਦੀ ਵਿਵਸਥਾ ਕਰ ਦਿਓ। ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਸਾਨੂੰ ਸਰਕਾਰ ਤੋਂ 1 ਰੁਪਏ ਦੇ ਫੰਡ ਦੀ ਜ਼ਰੂਰਤ ਨਹੀਂ ਹੈ, ਪਰ ਹਰ ਰੋਜ਼ ਕਰੋੜਾਂ ਰੁਪਏ ਅਲੱਗ-ਅਲੱਗ ਬਿੱਲਾਂ ਦੇ ਰਾਹੀਂ ਜਿਹੜੀ ਸੰਗਤ ਗਊਆਂ ਵਾਸਤੇ, ਬੇਜ਼ੁਬਾਨ ਜਿਹੜੇ ਜੀਵ ਨੇ ਸੜਕਾਂ ਦੇ ਉੱਤੇ, ਪਸ਼ੂ ਪੰਛੀ ਨੇ ਜਿਹੜੇ, ਉਹਨਾਂ ਵਾਸਤੇ ਜਿਹੜਾ ਕਾਊ ਸੈਸ ਦੇ ਰਹੇ ਨੇ, ਉਹਨਾਂ ਤੱਕ ਪਹੁੰਚਣ ਦੀ ਵਿਵਸਥਾ ਕਰ ਦੇਣ, ਸਾਡੀਆਂ ਗਊਸ਼ਾਲਾ ਨੂੰ ਕਾਊ ਸੈਸ ਮਿਲੇ ਇਸ ਦੀ ਵਿਵਸਥਾ ਕਰ ਦੇਣ। ਅਸੀਂ ਸਾਰੇ ਉਹਨਾਂ ਦੇ ਧੰਨਵਾਦੀ ਹੋਵਾਂਗੇ। ਮੈਂ ਬੇਨਤੀ ਕਰਾਂਗਾ ਸਾਰੀ ਸੰਗਤ ਅੱਗੇ ਔਰ ਜਿਨ੍ਹਾਂ ਨੇ ਲੱਡੂ ਗੋਪਾਲ ਜੀ ਘਰ ਸਥਾਪਿਤ ਕੀਤੇ ਨੇ, ਜਿਹੜੇ ਭੋਲੇਨਾਥ ਜੀ ਦੇ ਅਰਾਧਿਆ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਜਿੰਨੀ ਦੇਰ ਤੱਕ ਇਹ ਗਊਆਂ ਦੀ, ਸਾਡੇ ਨੰਦੀ ਮਹਾਰਾਜ ਦੀ ਸਮੱਸਿਆ ਹੱਲ ਨਹੀਂ ਹੁੰਦੀ, ਉਨੀ ਦੇਰ ਤੱਕ ਕੋਈ ਵੀ ਚੈਨ ਨਾਲ ਬਿਲਕੁਲ ਨਾ ਬੈਠੋ। ਆਪਣੇ ਹੱਥ 'ਚ ਜਿਹੜਾ ਸਾਡਾ ਹਥਿਆਰ ਮੋਬਾਈਲ ਹੈ, ਉਹਦੇ ਫੇਸਬੁੱਕ, ਉਹਦੇ WhatsApp, ਉਹਦੇ ਇੰਸਟਾਗ੍ਰਾਮ ਦੇ ਉੱਤੇ ਇਸ ਆਵਾਜ਼ ਨੂੰ ਨਿਰੰਤਰ ਉਠਾਉਂਦੇ ਰਹੋ। ਔਰ ਮੈਂ ਫਿਰ ਇੱਕ ਵਾਰੀ Fastway ਨਿਊਜ਼ ਚੈਨਲ ਦਾ ਦਿਲ ਦੀ ਗਹਿਰਾਈਆਂ ਤੋਂ ਆਪਣੀ ਸਾਰੀ ਟੀਮ ਵੱਲੋਂ ਬਹੁਤ ਧੰਨਵਾਦ ਕਰਾਂਗਾ ਕਿ ਜਿਹੜੇ ਸਮੇਂ-ਸਮੇਂ ਤੇ ਐਸੇ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਜਿਹੜੇ ਬਿੰਦੂ ਨੇ, ਉਹਨਾਂ ਦੇ ਉੱਤੇ ਕਵਰੇਜ ਕਰਦੇ ਨੇ ਔਰ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਵਾਉਂਦੇ ਨੇ। ਬਹੁਤ ਬਹੁਤ ਧੰਨਵਾਦ।